ਨਰਿੰਦਰ ਸਰ ਦੀ ਬਦਲੀ ਰੱਦ ਕਰੋ, ਦੀ ਬਦਲੀ ਰੱਦ ਕਰੋ।
ਇਹ ਤਸਵੀਰਾਂ ਨੇ sangrur ਜ਼ਿਲ੍ਹੇ ਦੇ ਲਹਿਰਾ ਗਾਗਾ 'ਚ ਪੈਂਦੇ ਸਕੂਲ ਆਫ ਐਮੀਨੈਂਸ ਦੀਆਂ। ਬੱਚੇ ਸਕੂਲ 'ਚ ਜਾਣ ਦੀ ਬਜਾਏ ਬਾਹਰ ਧਰਨੇ ਤੇ ਬੈਠ ਗਏ। ਕਾਰਨ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਪੰਜਾਬੀ ਲੈਕਚਰਰ ਨਰਿੰਦਰਪਾਲ ਸਿੰਘ ਦੀ ਬਦਲੀ ਰੋਕਣ ਲਈ ਇਹ ਸਾਰੇ ਵਿਦਿਆਰਥੀਆਂ ਨੇ ਪ੍ਰਦਰਸ਼ਨ ਦਾ ਰਾਹ ਚੁਣਿਆ। ਖਾਸ ਗੱਲ ਇਹ ਹੈ ਕਿ ਨਰਿੰਦਰਪਾਲ ਸਿੰਘ ਜੀ ਨੇ ਆਪਣੀ ਮਰਜ਼ੀ ਨਾਲ ਹੀ ਆਨਲਾਈਨ ਟ੍ਰਾਂਸਫਰ ਅਪਲਾਈ ਕੀਤਾ ਸੀ, ਪਰ ਇਹ ਵਿਦਿਆਰਥੀ ਅੜ ਗਏ ਕਿ ਇਹਨਾਂ ਦੀ ਬਦਲੀ ਨਾ ਕੀਤੀ ਜਾਏ। ਬੱਚਿਆਂ ਦੇ ਨਾਲ ਇਹਨਾਂ ਦੇ ਮਾਪੇ ਵੀ ਧਰਨੇ 'ਚ ਬੈਠ ਗਏ।
ਕਰਕੇ ਲੱਗਿਆ ਕਿਉਂਕਿ ਜੋ ਸਾਡੇ ਪੰਜਾਬੀ ਲੈਕਚਰਾਰ ਨੇ, ਉਹ ਸਕੂਲ ਦੇ ਪ੍ਰਿੰਸੀਪਲ ਵੀ ਨੇਗੇ ਅਤੇ ਉਹ ਸਕੂਲ ਦੀ ਸਾਰੀ ਬਾਗਡੋਰ ਨੇ ਉਹ ਸੰਭਾਲਦੇ ਨੇ, ਸਕੂਲ ਦੀ ਸਾਰੀ ਮੈਨੇਜਮੈਂਟ ਉਹ ਸੰਭਾਲਦੇ ਨੇਗੇ ਅਤੇ ਸਾਨੂੰ ਬਹੁਤ ਵਧੀਆ ਟੀਚ ਵੀ ਕਰਦੇ ਨੇ। ਪਰ ਹੁਣ ਉਹ ਆਪਣੀ ਟਰਾਂਸਫਰ ਛਾਜਲੀ ਸਕੂਲ ਦੇ ਵਿੱਚ ਕਰਾ ਰਹੇ ਨੇ, ਜੋ ਅਸੀਂ ਨਹੀਂ ਚਾਹੁੰਦੇ, ਕਿਉਂਕਿ ਅਗਰ ਉਹ ਛਾਜਲੀ ਸਕੂਲ ਦੇ ਵਿੱਚ ਚਲੇ ਗਏ ਤਾਂ ਜੋ ਇਹ ਸਾਰਾ ਸਕੂਲ ਹੈ, ਇਹ ਸਾਰਾ ਹਿੱਲ ਜਾਏਗਾ ਅਤੇ ਸਾਰੇ ਜੋ ਟੀਚਰਸ ਨੇ, ਬਾਕੀ ਦੇ ਲੈਕਚਰਾਰਸ ਨੇਗੇ, ਅਤੇ ਉਹ ਵੀ ਸਾਰੇ ਕੀ ਹੈ ਚਲੇ ਜਾਣਗੇ। ਲੈਕਚਰਾਰਸ ਦੀ ਤਾਂ ਸਾਡੇ ਸਕੂਲ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਕਮੀ ਹੈ ਅਤੇ ਨਰਿੰਦਰ ਸਰ ਦੇ ਜਾਣ ਦੇ ਨਾਲ ਸਾਡੀ ਪੜ੍ਹਾਈ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਜੋ ਕਿ ਅਸੀਂ ਨਹੀਂ ਚਾਹੁੰਦੇ। SOE school ਸਿਰਫ ਨਰਿੰਦਰ ਸਰ ਦੇ ਕਰਕੇ ਹੀ ਟਿਕਿਆ ਹੋਇਆ ਹੈ।
ਸਾਡੇ ਪੇਰੈਂਟਸ ਵੀ ਆਏ ਹੈ ਅਤੇ ਉਹਨਾਂ ਨੇ ਵੀ ਸਾਡੇ ਨਾਲ ਬੈਠ ਕੇ dharna ਲਗਾਇਆ। ਅਸੀਂ ਸਾਰੇ ਬਾਹਰ ਬੈਠ ਕੇ dharna ਲਗਾ ਰਹੇ ਹਾਂ ਕਿਉਂਕਿ ਸਾਡੇ ਨਰਿੰਦਰ ਸਰ ਪ੍ਰਿੰਸੀਪਲ ਅਤੇ ਸਾਡੇ ਪੰਜਾਬੀ ਦੇ ਲੈਕਚਰਾਰ, ਉਹ ਸਾਨੂੰ ਛੱਡ ਕੇ ਜਾਣਾ ਚਾਹੁੰਦੇ ਹੈ, ਛਾਜਲੀ ਸਕੂਲ ਦੇ ਵਿੱਚ ਟ੍ਰਾਂਸਫਰ ਕਰਾਉਣਾ ਚਾਹੁੰਦੇ ਹੈ, ਜੋ ਕਿ ਅਸੀਂ ਨਹੀਂ ਚਾਹੁੰਦੇ, ਕਿਉਂਕਿ ਸਾਡੇ ਪੇਰੈਂਟਸ ਬਹੁਤ ਜ਼ਿਆਦਾ ਸੈਟਿਸਫਾਈ ਨੇਗੇ ਇਹਨਾਂ ਨਾਲ, ਕਿਉਂਕਿ ਇਹਨਾਂ ਨੇ ਸਾਡੇ ਸਕੂਲ 'ਚ ਬਹੁਤ ਜ਼ਿਆਦਾ ਬਹੁਤ ਵਧੀਆ ਤਰੀਕੇ ਨਾਲ ਮੈਨੇਜਮੈਂਟ ਕੀਤੀ ਹੋਈ ਹੈ। ਉਹਨਾਂ ਨੇ ਸਾਡੇ ਸਕੂਲ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਹੋਇਆ ਹੈਗਾ, ਜੋ ਕਿ ਅਸੀਂ ਨਹੀਂ ਚਾਹਵਾਂਗੇ ਕਦੇ ਵੀ ਵੀ ਉਹ ਸਾਡੇ ਸਕੂਲ ਨੂੰ ਛੱਡ ਕੇ ਜਾਣ ਕਿਤੇ ਵੀ। ਅਤੇ ਉਹ ਮਤਲਬ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਵਾਂਗੇ ਵੀ ਸਾਡੇ ਨਰਿੰਦਰ ਸਰ ਨੂੰ ਵੀ ਮਤਲਬ ਇਹ ਸਕੂਲ 'ਚੋਂ ਛਾਜਲੀ 'ਚ ਟ੍ਰਾਂਸਫਰ ਨਾ ਕਰਨ।
ਸਰਕਾਰ ਤੋਂ ਕੀ ਮੰਗ?
ਉਹਨਾਂ ਦੀ 28 ਤਰੀਕ ਨੂੰ ਬਦਲੀ ਹੋਈ ਹੈ ਅਤੇ ਉਸ ਤੋਂ ਬਾਅਦ 'ਚ ਕੋਈ ਵੀ ਪੰਜਾਬੀ ਦਾ ਲੈਕਚਰਾਰ ਉਰੇ ਨਹੀਂ ਆਇਆ ਅਤੇ ਅਸੀਂ ਇਹੀ ਚਾਹਾਂਗੇ ਕਿ ਉਹਨਾਂ ਨੂੰ ਸਾਡੇ ਸਕੂਲ 'ਚ ਨਾ ਜਾਣ ਦਿੱਤਾ ਜਾਵੇ।
ਦੇ ਸਕੂਲ ਦੇ ਵਿੱਚ
ਮੇਰੇ ਬੱਚੇ ਜੀ ਇਸ ਸਕੂਲ ਦੇ ਵਿੱਚ, ਮੇਰਾ ਬੇਟਾ ਅਤੇ ਬੇਟੀ ਦੋ ਇਸ ਸਕੂਲ 'ਚ ਪੜ੍ਹਦੇ ਆ ਜੀ। ਅਤੇ ਜਦੋਂ ਮੇਰੇ ਬੇਟਾ ਜੀ ਗਰਲ ਸਕੂਲ ਦੇ ਵਿੱਚ ਪਹਿਲਾਂ ਪੜ੍ਹਦੇ ਸੀਗੇ ਜੀ, ਅਤੇ ਉੱਥੇ ਵਧੀਆ ਪੋਜੀਸ਼ਨ ਸੀ, ਇਹ ਇਹਨਾਂ ਨੇ ਐਮੀਨੈਂਸ ਦਾ ਟੈਸਟ ਪਾਸ ਕੀਤਾ ਜੀ। ਤਾਂ ਉਦੋਂ ਸਰ ਨਰਿੰਦਰ ਸਰ ਨੇ ਮੈਨੂੰ ਬਹੁਤ ਕੀਤਾ ਵੀ ਇੱਥੇ ਐਮੀਨੈਂਸ ਸਕੂਲ ਆ ਰਿਹਾ, ਵੀ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਚੱਲ ਰਿਹਾ, ਬਹੁਤ ਵਧੀਆ ਵੀ ਉਹ ਹੋਊਗਾ, ਤੁਸੀਂ ਗੁੜੀਆ ਨੂੰ ਉਰੇ ਲਾਓ। ਅਤੇ ਮੈਂ ਉਦੋਂ ਬਹੁਤ ਮੈਨੂੰ ਇਹ ਵੀ ਲੱਗਿਆ ਵੀ ਮੁੰਡਿਆਂ ਵਾਲਾ ਸਕੂਲ ਹੈ, ਸ਼ਾਇਦ ਉੱਥੇ ਕੋਈ ਹੋਵੇ, ਪਰ ਮੈਂ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਆਪਦੀ ਗੁੜੀਆ ਦੀ ਐਡਮਿਸ਼ਨ ਕਰਾਈ ਅਤੇ ਸਕੂਲ ਦੀ ਇੰਨੀ ਵਧੀਆ ਮੈਨੇਜਮੈਂਟ ਜੋ ਨਰਿੰਦਰ ਸਰ ਨੇ ਆਪਦੇ ਢੰਗ ਨਾਲ ਚਲਾਇਆ ਹੋਇਆ ਸੀ। ਮੈਂ ਸਕੂਲ ਦੇ ਵਿੱਚ ਸੰਨ 95 ਦੇ ਵਿੱਚ 10ਵੀਂ ਕੀਤੀ ਹੈ। ਜਾਂ ਮੈਂ ਉਦੋਂ ਸਾਡੇ ਸ਼ਾਮ ਲਾਲ ਮਾਸਟਰ ਜੀ ਸੀ, ਉਹਨਾਂ ਦੀ ਦੇਖਿਆ ਜਾਂ ਨਰਿੰਦਰ ਸਰ ਦੀ ਦੇਖਿਆ।
ਹੁਣ ਅੱਜ dharna ਲਾਉਣ ਦਾ ਕਾਰਨ ਕੀ ਹੈ?
ਸਾਡਾ ਇਹ ਆ ਸਰ ਵੀ ਮੈਨੂੰ ਪਤਾ ਵੀ ਇਸ ਸਕੂਲ ਦਾ ਜੋ ਮੈਨੇਜਮੈਂਟ ਆ ਕਿੰਨੀ ਵਧੀਆ ਨਰਿੰਦਰ ਸਰ ਚਲਾ ਰਹੇ ਸੀ ਅਤੇ ਕਿਵੇਂ ਇਸ ਐਮੀਨੈਂਸ ਸਕੂਲ ਨੂੰ ਚਲਾ ਰਹੇ ਆ, ਬਹੁਤ ਵਧੀਆ ਮਿਹਨਤ ਕਰ ਰਹੇ ਆ। ਇਹਨਾਂ ਦੇ ਹੁੰਦੇ ਸਾਨੂੰ ਆਪਣੇ ਬੱਚਿਆਂ ਦਾ ਕੋਈ ਫਿਕਰ ਨਹੀਂ। ਅਤੇ ਹੁਣ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਨਰਿੰਦਰ ਸਰ ਨੇ ਕੁਛ ਕਾਰਨਾਂ ਕਰਕੇ ਬਦਲੀ, ਤਾਂ ਮੈਂ ਸਰ ਨੂੰ ਕਹਿ ਰਿਹਾ ਵੀ ਸਾਡੇ ਪੇਰੈਂਟਸ ਵੱਲੋਂ ਇਹੀ ਹੈ ਵੀ ਇਹ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਵੀ ਇਹਨਾਂ ਦੀ ਟਰਾਂਸਫਰ ਰੋਕੀ ਜਾਵੇ। ਤੇ
ਹੁਣ ਬੱਚਿਆਂ ਦਾ ਮੋਹ ਤੇ ਧਰਨਾ ਵੇਖ ਪੰਜਾਬੀ ਲੈਕਚਰਰ ਨਰਿੰਦਰਪਾਲ ਸਿੰਘ ਜੀ ਕਹਿਣ ਲੱਗੇ, ਜੇ ਬਦਲੀ ਰੁਕਦੀ ਹੈ ਤਾਂ ਵੀ ਮੈਨੂੰ ਕੋਈ ਇਤਰਾਜ਼ ਨਹੀਂ।
ਸਰ, ਮੈਂ ਬਦਲੀ ਆਪਣੇ ਆਪ ਹੀ ਔਨਲਾਈਨ ਅਪਲਾਈ ਕੀਤੀ ਸੀ, ਆਪਣੀ ਮਰਜ਼ੀ ਨਾਲ ਹੀ ਕੀਤੀ ਸੀ। ਲੇਕਿਨ ਅੱਜ ਕੁਛ ਕੁ SMC ਦੇ ਮੈਂਬਰ ਸਾਹਿਬਾਨ ਅਤੇ ਬੱਚਿਆਂ ਨੇ ਰਲ ਕੇ ਮਤਲਬ ਇਹ ਕੋਸ਼ਿਸ਼ ਕੀਤੀ ਹੈ ਕਿ ਸਰ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਜਾਣ ਦੇਣਾ ਹੈਗਾ। ਇਸ ਲਈ ਮਤਲਬ ਇਹਨਾਂ ਨੇ ਅੰਸ਼ਕ ਤੌਰ 'ਤੇ ਜਿਹੜਾ ਧਰਨਾ ਜਾਂ ਮੁਜ਼ਾਹਰਾ ਜੋ ਵੀ ਆਪਾਂ ਕਹਿ ਸਕਦੇ ਹਾਂ ਉਹ ਕੀਤਾ। ਅਤੇ ਮੈਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇਤਰਾਜ਼ ਨਹੀਂ ਹੈਗਾ। ਜੇ ਮੈਂ ਉਰੇ ਵੀ ਰਹੂੰਗਾ, ਮੈਂ ਉਰੇ ਵੀ ਪਹਿਲਾਂ ਵੀ ਚੰਗੀ ਤਰ੍ਹਾਂ ਵਰਕ ਕਰ ਰਿਹਾ, ਉਰੇ ਵੀ ਵਰਕ ਕਰੂੰਗਾ। ਜੇ ਮੈਂ ਉੱਥੇ ਚਲਾ ਜਾਂਦਾ ਤਾਂ ਮੈਂ ਉੱਥੇ ਵੀ ਮਤਲਬ ਆਪਣਾ ਕੰਮ।
ਸਰ, ਤੁਸੀਂ ਬਦਲੀ ਕਰਾਉਣ ਦਾ ਸੋਚਿਆ ਕਿਉਂ? ਮਤਲਬ ਜਦ ਤੁਸੀਂ ਇੰਨੇ ਹਰਮਨ ਪਿਆਰੇ ਬੱਚਿਆਂ ਦੇ ਟੀਚਰ ਹੋ ਤਾਂ ਇਦਾਂ ਕਿਉਂ ਮਨ ਦੇ ਵਿੱਚ ਆਈ ਵੀ ਬਦਲੀ?
ਸਰ, ਇਸ ਤਰ੍ਹਾਂ ਹੁੰਦਾ ਵੀ ਮੇਰੀ ਜਿਹੜੀ ਆਪਦੀ ਮਤਲਬ ਉਹ ਹੈ, ਉਹ ਇਹ ਹੈ ਕਿ ਮੈਂ ਮਤਲਬ ਥੋੜ੍ਹਾ ਜਿਹਾ ਇਹ ਸੀ ਵੀ ਥੋੜ੍ਹੀ ਜਿਹੀ ਰਾਹਤ ਮਿਲ ਜੂਗੀ, ਕਿਉਂਕਿ ਮੇਰੇ ਕੋਲ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇੰਚਾਰਜ ਤੌਰ 'ਤੇ ਮੈਂ ਕੰਮ ਕਰ ਰਿਹਾ ਸੀ। ਇਸ ਲਈ ਮੈਨੂੰ ਲੱਗਿਆ ਵੀ ਮੈਂ 2 ਸਾਲ ਕਿਤੇ ਹੋਰ ਲਾ ਆਵਾਂ ਅਤੇ ਨਾਲੇ ਇਸ ਕਰਕੇ ਵੀ ਮੈਂ ਸੋਚਿਆ ਕਿ ਮੈਂ ਕੁਛ ਹੋਰ ਨਵੀਆਂ ਚੀਜ਼ਾਂ ਨੇ ਜਿਹੜੀਆਂ ਕਿਸੇ ਹੋਰ ਐਮੀਨੈਂਸ ਦੀਆਂ ਨਵੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਿੱਖ ਸਕਾਂ। ਇਸ ਲਈ ਮੈਂ ਮਤਲਬ ਬਦਲੀ ਹੈ ਜਿਹੜੀ ਉਹ ਅਪਲਾਈ ਕੀਤੀ ਸੀ।
ਪਰ ਬੱਚਿਆਂ ਨੇ ਅੱਜ ਪ੍ਰੋਟੈਸਟ ਕੀਤਾ, ਬੱਚੇ ਚਾਹੁੰਦੇ ਤੁਸੀਂ ਇੱਥੇ ਰਹੋ, ਤੁਸੀਂ ਰਹਿਣ ਨੂੰ ਤਿਆਰ ਹੋ?
ਬਿਲਕੁਲ ਜੀ, ਜੇ ਬੱਚੇ ਕਰ ਰਹੇ ਨੇ ਤਾਂ ਜ਼ਰੂਰ ਮੈਂ ਆਪਦੀ ਇੱਛਾ ਅਨੁਸਾਰ ਰਹਿ ਸਕਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਜਾਂ ਸਰਕਾਰ?
ਉਧਰ ਦੂਜੇ ਪਾਸੇ ਨਵੇਂ ਆਏ ਪ੍ਰਿੰਸੀਪਲ ਨੇ ਇਹ ਅੱਜ ਦੇ ਧਰਨੇ ਦੀ ਰਿਪੋਰਟ ਉੱਚ ਅਧਿਕਾਰੀਆਂ ਨੂੰ ਸੌਂਪ ਦਿੱਤੀ ਹੈ।
ਪ੍ਰਿੰਸੀਪਲ।
ਮੈਂ ਬਤੌਰ ਪ੍ਰਿੰਸੀਪਲ 4 ਦਿਨ ਪਹਿਲਾਂ ਹੀ ਟ੍ਰਾਂਸਫਰ ਹੋ ਕੇ ਉਰੇ ਆਇਆ। ਮੈਂ 6 ਤਰੀਕ ਨੂੰ ਜੁਆਇਨ ਕੀਤਾ ਸੀ ਇਸ ਸਕੂਲ ਨੂੰ।
ਸਰ, ਅੱਜ ਬੱਚਿਆਂ ਨੇ ਪ੍ਰੋਟੈਸਟ ਕੀਤਾ ਹੈਗਾ, ਕੀ ਕਾਰਨ ਹੈਗਾ ਜਿਹੜਾ ਬੱਚਿਆਂ ਨੇ ਅੱਜ ਪ੍ਰੋਟੈਸਟ ਕੀਤਾ?
ਇਹ ਸਰ ਆਪਣੇ ਲੈਕਚਰਰ ਪੰਜਾਬੀ ਨਰਿੰਦਰ ਜੀ ਨੇ, ਇਹਨਾਂ ਨੇ ਜੋ ਗੌਰਮੈਂਟ ਦੀ ਡਿਪਾਰਟਮੈਂਟ ਦੀ ਪਾਲਿਸੀ ਸੀਗੀ, ਔਨਲਾਈਨ ਟਰਾਂਸਫਰ ਪਾਲਿਸੀ, ਉਸ ਦੇ ਵਿੱਚ ਸਰ ਨੇ ਟਰਾਂਸਫਰ ਭਰਤੀ ਸੀਗੀ ਅਤੇ ਸਰ ਦੀ ਟਰਾਂਸਫਰ ਵੀ ਹੋ ਗਈ ਹੋਈ ਹੈ।
ਜੀ।
ਅਤੇ ਪਰ ਬੱਚੇ ਅਤੇ ਪੇਰੈਂਟਸ ਔਰ SMC ਉਹ ਸਰ ਨਾਲ ਮੋਹ ਕਰਦੇ ਹੈ। ਸਰ ਦੀ ਮਿਹਨਤ ਕਰਕੇ ਉਹਨਾਂ ਨੂੰ ਇੱਕ ਆਸ ਹੈ ਕਿ ਵੀ ਸਰ ਸਾਡੇ ਲਈ ਵਧੀਆ ਕਰ ਰਹੇ ਸੀਗੇ, ਤਾਂ ਉਹ ਇਹਨਾਂ ਨੂੰ ਜਾਣ ਨਹੀਂ ਦੇਣਾ ਚਾਹੁੰਦੇ। ਉਹ ਬਸ ਇਹਨਾਂ ਨੂੰ ਰੋਕਣ ਵਾਸਤੇ ਹੀ ਪ੍ਰੋਟੈਸਟ ਹੈ।
ਸਰ, ਤੁਸੀਂ ਆਪਣੇ ਵੱਲੋਂ ਕੁਝ ਲਿਖ ਕੇ ਭੇਜਿਆ ਹੈ ਕੁਛ, ਮਤਲਬ ਜਿਸ ਤਰ੍ਹਾਂ ਬੱਚਿਆਂ ਨੇ, ਪੇਰੈਂਟਸ ਨੇ ਤੁਹਾਡੇ ਕੋਲ ਗੁਹਾਰ ਲਗਾਈ ਹੈ ਵੀ ਟੀਚਰ ਨਹੀਂ ਬਦਲਣੇ ਚਾਹੀਦੇ ਇੱਥੋਂ?
ਸਰ, ਡਿਪਾਰਟਮੈਂਟ ਦੇ ਉੱਚ ਅਧਿਕਾਰੀਆਂ ਦੇ ਔਡਰ ਨੇ ਅਤੇ ਇਹਨਾਂ ਔਡਰਾਂ ਦੇ ਵਿੱਚ ਸਪੈਸ਼ਲੀ ਖਾਸ ਤੌਰ 'ਤੇ ਮੈਂਸ਼ਨ ਕੀਤੀ ਗਈ ਸੀ ਇਹ ਲਾਈਨ ਕਿ ਵੀ ਜੋ ਬਦਲੀ ਹੈ ਬੜੇ ਧਿਆਨ ਨਾਲ ਸੋਚ ਸਮਝ ਕੇ ਭਰੀ ਜਾਵੇ, ਕਿਉਂਕਿ ਇਹ ਬਦਲੀ ਕਿਸੇ ਵੀ ਹਾਲਤ ਵਿੱਚ ਰੱਦ ਨਹੀਂ ਕੀਤੀ ਜਾਏਗੀ। ਤਾਂ ਪਰੰਤੂ ਫਿਰ ਵੀ ਮਾਪਿਆਂ ਦੀ ਮੰਗ ਦੇ ਉੱਪਰ ਜੋ ਵੀ ਮੇਰੇ ਇਹਨਾਂ ਦੀ ਮੰਗ ਹੈ, ਮੈਂ ਉਹ ਸਾਡੇ ਜ਼ਿਲ੍ਹਾ ਅਧਿਕਾਰੀ ਨੂੰ ਮੈਂ ਭੇਜ ਦਿੱਤੀ ਹੋਈ ਹੈ।
ਇਸ ਤੋਂ ਪਹਿਲਾਂ ਟੀਚਰ ਦੇ ਸਕੂਲ ਛੱਡਣ ਤੇ ਬੱਚਿਆਂ ਦੀਆਂ ਰੋਂਦੇ ਹੋਏ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀਆਂ ਨੇ ਤੇ ਅੱਜ sangrur 'ਚ ਲੱਗਾ ਇਹ ਧਰਨਾ ਚਰਚਾ ਦਾ ਵਿਸ਼ਾ ਰਿਹਾ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ। sangrur ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਕੁਲਵੀਰ ਸਿੰਘ ਨੇ।